ਆਹ ਡੈਡੀ ਚਾਹ।
ਰੁਪਿੰਦਰ ਪੁੱਤ, ਬਹਿ ਜਾ। ਪੁੱਤ, ਘਰ ਦਾ ਕੰਮ ਨਿਬੇੜ ਲਿਆ ਸਾਰਾ?
ਹਾਂਜੀ ਡੈਡੀ ਜੀ, ਨਿਬੜ ਗਿਆ ਸਾਰਾ ਹੀ।
ਬਾਕੀ ਰਸੋਈ ਦਾ ਭੇਤ ਆਇਆ ਕਿ ਨਹੀਂ ਅਜੇ?
ਰਸੋਈ ਦਾ ਡੈਡੀ ਜੀ ਡਈ ਆ ਹੌਲੀ ਹੌਲੀ, ਕੋਈ ਗੱਲ ਨਹੀਂ, ਸਮਝ ਲੱਗ ਜੂਗੀ। ਹਾਲੇ ਨਵੀਂ ਜਗ੍ਹਾ ਆ ਨਾ, ਥੋੜਾ ਜਿਹਾ ਮੁਸ਼ਕਲ ਤੇ ਹੁੰਦੀ ਆ।
ਆਹੋ, ਇਹ ਤਾਂ ਪੁੱਤ ਹੈ ਹੀ ਆ ਤੇਰੀ ਗੱਲ। ਤੇ ਬਾਕੀ ਪਰਿਵਾਰ ਦਾ ਸੁਭਾਅ ਦਾ ਪਤਾ ਲੱਗਾ ਵੀ ਕਿਹੜਾ ਜੀ ਕਿੱਦਾਂ ਦਾ, ਕਿੱਦਾਂ ਦਾ ਨਹੀਂ?
ਹਾਂਜੀ। ਨਹੀਂ ਡੈਡੀ ਜੀ, ਸੁਭਾਅ ਸਾਰਿਆਂ ਦਾ ਹੀ ਬੜਾ ਵਧੀਆ ਆ। ਸਾਰੇ ਇੰਨੇ ਚੰਗੇ ਆ ਨਾ ਕਿ ਜਿਹੜੀ ਕੋਈ ਗੱਲ ਹੀ ਨਹੀਂ ਆ।
ਵੇ ਰੁਪਿੰਦਰ ਪੁੱਤ, ਕਿਸੇ ਵੇਲੇ ਨਾ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ, ਨਵੀਂ ਨਵੀਂ ਆ ਤੂੰ, ਤਾਂ ਆਪਣੀ ਮੰਮੀ ਕੋਲ ਪੁੱਛ ਲਿਆ ਕਰ। ਤੇ ਜੇ ਕੋਈ ਗੱਲਬਾਤ ਹੋ ਵੀ ਜਾਂਦੀ ਹੁੰਦੀ ਹੈ ਨਾ, ਤੇ ਗੁੱਸਾ ਨਾ ਕਰਿਆ ਕਰ।
ਨਹੀਂ ਡੈਡੀ ਜੀ, ਮੈਂ ਗੁੱਸਾ ਕਿਉਂ ਕਰਨਾ? ਨਾਲੇ ਸਾਰਿਆਂ ਦੇ ਸਾਹਮਣੇ ਉਦੋਂ ਤੁਹਾਡੀ ਸਾਰਿਆਂ ਦੀ ਬੇਇੱਜ਼ਤੀ ਹੋਈ ਕਿੰਨੀ, ਮੈਂ ਤੇ ਆਪ ਮਾਫੀ ਮੰਗਣਾ ਚਾਹੁੰਦੀ ਸੀ।
ਨਹੀਂ ਨਹੀਂ ਪੁੱਤ, ਤੂੰ ਕਾਹਨੂੰ ਮਾਫੀ ਮੰਗਣੀ ਆ? ਮਾਫੀ ਵਾਲੀ ਕਿਹੜੀ ਗੱਲ ਇਹਦੇ 'ਚ? ਤੇ ਜੇ ਤੈਨੂੰ ਨਹੀਂ ਪਤਾ ਲੱਗਦਾ, ਤੂੰ ਆਪਣੀ ਮੰਮੀ ਨੂੰ ਪੁੱਛ ਲੈਂਦੀ ਵੀ ਮੰਮੀ ਜੀ, ਕਿੱਦਾਂ ਬਣਾਈਦਾ ਵਾ ਇਹ? ਪੁੱਤ, ਜੋ ਵੀ ਉਦਣ ਹੋਇਆ ਨਾ, ਉਹ ਗੱਲ ਤੇ ਪਾ ਦੇ ਮਿੱਟੀ, ਠੀਕ ਹੈ ਨਾ? ਹੁਣ ਟੈਨਸ਼ਨ ਨਾ ਲੈ। ਤੇ ਬਾਕੀ ਤੂੰ ਆਪਣਾ ਕੰਮ ਨਹੀਂ ਪਤਾ ਲੱਗਦਾ ਤੇ ਆਪਣੀ ਮੰਮੀ ਨੂੰ ਪੁੱਛ ਲਿਆ, ਨਨਾਣ ਵਾ ਤੇਰੀ ਸੰਦੀਪ, ਉਹਨੂੰ ਪੁੱਛ ਲਿਆ। ਨਵਾਂ ਨਵਾਂ ਕੰਮ ਆ, ਤੈਨੂੰ ਭੇਦ ਨਹੀਂ ਨਾ ਜੇ ਘਰ ਦਾ।
ਡੈਡੀ ਜੀ, ਮੇਰਾ ਉਦੋਂ ਦਿਨ ਸੀ, ਨਾਲੇ ਮੇਰੀ ਜ਼ਿੰਮੇਵਾਰੀ ਬਣਦੀ ਸੀ ਸਾਰਾ ਕੰਮ ਵਧੀਆ ਵਧੀਆ ਕਰਨਾ, ਪਰ ਪਤਾ ਨਹੀਂ ਮੇਰੇ ਕੋਲ ਕਿੱਦਾਂ ਗਲਤੀ ਹੋ ਗਈ। ਮੈਨੂੰ ਕਿਹੜਾ ਕੁਝ ਬਣਾਉਣਾ ਨਹੀਂ ਆਉਂਦਾ, ਨਾਲੇ ਮੈਂ ਸਾਰੇ ਕੰਮ ਸਿੱਖੇ ਆ।
ਚੱਲ ਪੁੱਤ, ਜੋ ਵੀ ਪਿੱਛੇ ਹੋ ਗਿਆ ਨਾ, ਉਹ ਗੱਲ ਨੂੰ ਛੱਡ ਦੇ ਹੁਣ ਤੂੰ। ਹੁਣ ਇਹ ਵੀ ਤੇਰਾ ਘਰ ਵਾ, ਠੀਕ ਆ ਨਾ? ਤੂੰ ਮਾਲਕ ਵਾ ਘਰ ਦੀ।
ਹਾਂਜੀ।
ਤੇ ਪੁੱਤ ਧਿਆਨ ਨਾਲ, ਨਹੀਂ ਵੀ ਕਿਤੇ ਪਤਾ ਲੱਗਦਾ ਤੇ ਪੁੱਛ ਲਈਦਾ ਹੁੰਦਾ ਵਾ, ਠੀਕ ਆ ਨਾ?
ਨਹੀਂ, ਕੋਈ ਗੱਲ ਨਹੀਂ ਡੈਡੀ ਜੀ, ਅੱਗੇ ਤੋਂ ਇਹ ਗੱਲ ਦਾ ਧਿਆਨ ਰੱਖੂੰਗੀ।
ਹਾਂ। ਰੁਪਿੰਦਰ ਪੁੱਤ, ਤੇਰੇ ਵੀਰ ਜੋ ਬੰਦਾ ਹੁੰਦਾ ਹੁੰਦਾ ਫੋਨ ਫਾਨ?
ਹਾਂਜੀ ਡੈਡੀ ਜੀ, ਆਉਂਦਾ ਹੀ ਰਹਿੰਦਾ ਆ, ਹੋ ਜਾਂਦੀ ਹੈ ਗੱਲ।
ਚੱਲ ਵਧੀਆ ਗੱਲ ਵਾ। ਤੇ ਇਹ ਨਹੀਂ ਵੀ ਤੂੰ ਕੰਮ ਦੇ ਵਿੱਚ ਸਿਰ ਦੇ ਛੱਡਣਾ ਵਾ। ਜਦੋਂ ਦਿਲ ਕਰੇ ਆਪਣੇ ਵੀਰ ਨੂੰ ਫੋਨ ਲਾ ਲਿਆ, ਮੰਮੀ ਨੂੰ ਫੋਨ ਲਾ ਲਿਆ, ਠੀਕ ਆ ਨਾ? ਤੇ ਜੇ ਮਿਲਣ ਨੂੰ ਵੀ ਦਿਲ ਕਰੇ ਤੇ ਲਵਲੀ ਨੂੰ ਕਹਿਣਾ ਵੀ ਮੇਰੇ ਨਾਲ ਚਲੋ ਤੇ ਮੈਂ ਮਿਲ ਕੇ ਆਉਣਾ ਵਾ।
ਹਾਂਜੀ।
ਨਹੀਂ ਜਾਂਦਾ ਤੇ ਮੈਨੂੰ ਦੱਸਣਾ ਤੂੰ।
ਠੀਕ ਹੈ ਡੈਡੀ ਜੀ।
ਚੱਲ ਮੇਰਾ ਪੁੱਤ, ਫਿਰ ਆਪਣਾ ਕੰਮ ਕਾਰ ਕਰ ਲੂੰ ਹੈਂ।
ਹਾਂਜੀ।
ਵਿਚਾਰੀ ਘਰ ਦਾ ਸਾਰਾ ਕੰਮ ਲਈ ਫਿਰਦੀ ਆ, ਚਾਹ ਵਾਲੇ ਨੂੰ ਚਾਹ, ਰੋਟੀ ਵਾਲੇ ਨੂੰ ਰੋਟੀ। ਚੱਲ ਗਲਤੀ ਬੱਚੇ ਕੋਲ ਹੋ ਹੀ ਜਾਂਦੀ ਆ, ਪਰ ਰਮਨ ਹੁਣਾਂ ਨਾ ਬੋਲਣ ਲੱਗਿਆ ਵੇਖਿਆ ਕੁਛ ਨਹੀਂ, ਸਾਰਾ ਹੀ ਬੋਲਣ ਲੱਗ ਪਈ। ਮੈਂ ਵੇਖਣ ਡਿਆ ਵੀ ਕੀ ਕਰਦੇ ਫਿਰਨ ਡੇ ਆ, ਤੈਨੂੰ ਬਣਾਉਣਾ ਨਹੀਂ ਆਉਂਦਾ, ਤੈਨੂੰ ਕਰਨਾ ਨਹੀਂ ਆਉਂਦਾ। ਚੱਲ ਨਵੀਂ ਨਵੀਂ ਕਿਸੇ ਵੇਲੇ ਨਹੀਂ ਵੀ ਭੇਤ ਆਉਂਦਾ ਤੇ ਉਹਨੂੰ ਬੰਦਾ ਸਮਝਾ ਦਿੰਦਾ ਵਾ।
ਡੈਡੀ ਜੀ ਨਾਲ ਨਾ ਮੇਰੀ ਅੱਜ ਹੀ ਗੱਲ ਹੋਈ ਆ, ਕਿੰਨਾ ਵਧੀਆ ਸੁਭਾਅ ਇਹਨਾਂ ਦਾ। ਮੈਂ ਤੇ ਸੋਚਿਆ ਸੀ ਸ਼ਾਇਦ ਸਾਰੇ ਇੱਕੋ ਜਿਹੇ ਹੋਣਗੇ ਵੀ ਗੁੱਸੇ ਵਾਲੇ ਹੋਣੇ ਆ, ਪਰ ਕਿੰਨੇ ਪਿਆਰ ਨਾਲ ਬੋਲਣ ਦੇ ਸੀ। ਚੱਲ ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਨਾ ਤੇ ਡੈਡੀ ਜੀ ਨਾਲ ਗੱਲ ਕਰ ਲਿਆ ਕਰੂੰਗੀ, ਇਹਨਾਂ ਦਾ ਸੁਭਾਅ ਵਧੀਆ ਲੱਗਦਾ ਮੈਨੂੰ।
ਸੰਦੀਪ, ਆ ਤੇਰੀ ਮਾਸੀ ਦਾ ਵਾ, ਰੰਗ ਵੀ ਮੈਨੂੰ ਸੋਹਣਾ ਲੱਗਾ ਸੀਗਾ ਤੇ ਨਾਲੇ ਗਰਮੀਆਂ 'ਚ ਪਾਉਣ ਵਾਲਾ ਵਾ।
ਨਹੀਂ, ਸੋਹਣਾ ਵਾ ਮੰਮੀ ਸੂਟ ਇਹ।
ਤੇ ਆ ਜਿਹੜਾ ਸੂਟ ਵਾ ਨਾ, ਉਹਦੀ ਨਹੁੰ ਦਾ ਵਾ ਤੇ ਨਾਲ ਪੱਗ ਲਾਤੀ ਆ।
ਚੱਲ ਇਹ ਵੀ ਵਧੀਆ ਕੀਤਾ ਤੁਸੀਂ।
ਪਤਾ ਕੀ ਗੱਲ ਵਾ ਪੁੱਤ, ਜਦੋਂ ਉਹਨੇ ਵਿਆਹ ਕੀਤਾ ਸੀ ਨਾ ਆਪਣੇ ਮੁੰਡੇ ਦਾ, ਵਧੀਆ ਸੂਟ ਉਹਨੇ ਦੁਕਾਨ ਤੇ ਬਹਿ ਕੇ ਸਾਨੂੰ ਬਣਾ ਕੇ ਦਿੱਤੇ ਸੀਗੇ, ਤੇ ਫਿਰ ਹੁਣ ਮਾੜੇ ਦਈਏ ਤੇ ਗੱਲ ਨਹੀਂ ਨਾ ਬਣਦੀ।
ਇਹ ਤੇ ਗੱਲ ਮੰਮੀ ਹੈਗੀ ਆ, ਤੁਹਾਨੂੰ ਵੀ ਪਤਾ ਸਾਰਿਆਂ ਨੇ ਵੇਖਣੇ ਹੁੰਦੇ ਆ।
ਆਹੋ। ਨਹੀਂ, ਜਿਹੜੇ ਇਹਨਾਂ ਨੰਗਾ ਵੱਲੋਂ ਆਏ ਆ ਨਾ, ਉਹੋ ਜਿਹੇ ਤੇ ਮੈਂ ਲਾਗੀਆਂ ਨੂੰ ਵੀ ਨਹੀਂ ਲਾਉਂਦੀ। ਹੁਣ ਭੈਣ ਭਰਾਵਾਂ ਨੂੰ ਕਿੱਦਾਂ ਦਵਾਂ, ਅਗਲੀ ਗੱਲਾਂ ਨਾ ਕਰੂਗੀ। ਫਿਰ ਮੈਂ ਤਾਂ ਹੀ ਸਵਾਦ ਦੇ ਬਣਾਤੇ ਆ ਵੀ ਚੱਲ ਪਾਊਗੀ ਤੇ ਯਾਦ ਤੇ ਕਰੂਗੀ ਵੀ ਭੈਣ ਨੇ ਸੂਟ ਬਣਾ ਕੇ ਦਿੱਤੇ ਆ।
ਮੰਮੀ, ਆਹ ਵਧੀਆ ਕੀਤਾ ਤੁਸੀਂ, ਜਿੱਦਾਂ ਇਹਨੇ ਕੜਾਹ ਵਰੀ ਕੀਤੀ ਨਾ, ਸਾਡੀ ਨੱਕ ਕਟਵਾਈ ਸੀ, ਚੰਗਾ ਹੋਇਆ ਉਹ ਸੂਟ ਤੁਸੀਂ ਨਹੀਂ ਲਾਏ, ਆਪਣੇ ਕੋਲੋਂ ਬਣਾ ਕੇ ਦੇ ਦਿੱਤੇ ਆ। ਮੰਮੀ, ਸ਼ਗਨ ਕੀ ਦੇਣਾ ਨਾਲ?
ਸਗਨ ਪੁੱਤ ਕੀ ਦੇਣਾ ਵਾ, ਆਵੇ ਮੈਂ ਕਾਰਡਾਂ ਦੇ ਵਿੱਚ ਨਾ ਹਜ਼ਾਰ ਹਜ਼ਾਰ ਰੁਪਈਆ ਪਾਤਾ ਵਾ, ਮੈਂ ਕਿਹਾ ਨਾਲ ਇਹ ਦੇ ਆਇਓ।
ਠੀਕ, ਚੱਲ ਆ ਵੀ ਵਧੀਆ ਕੀਤਾ ਤੁਸੀਂ।
ਤੇ ਰਾਹ 'ਚ ਖਾਣ ਪੀਣ ਨੂੰ ਲੈ ਜਾਣਗੇ।
ਇਹ ਤੇ ਗੱਲ ਸਹੀ ਆ, ਤੇ ਤੁਸੀਂ ਉਹਨੂੰ ਸਮਝਾ ਦੇਣਾ ਸੀ ਲਵਲੀ ਨੂੰ।
ਸਾਰਾ ਕੁਝ ਸਮਝਾ ਕੇ ਹੀ ਘੱਲੂੰਗੀ, ਨਹੀਂ ਤੇ ਆਪਣਾ ਦਿਮਾਗ ਨਹੀਂ ਉਹਨਾਂ ਦਾ ਕੰਮ ਕਰਦਾ।
ਉਹਨੂੰ ਨਾ ਕਿਹੋ, ਉਹਨੇ ਕੀ ਪਤਾ ਕੁਝ ਲੈਣ ਦੇਣਾ ਕਿ ਨਹੀਂ ਦੇਣਾ।
ਨਹੀਂ, ਉਹਨੂੰ ਵੀ ਦੱਸੂੰਗੀ ਵੀ ਚੰਗੇ ਭਲੇ ਆ, ਇਹ ਨਾ ਹੋਵੇ ਲਸ਼ੂ ਲਸ਼ੂ ਕਰਦੀ ਫਿਰੇ ਉੱਥੇ, ਚੱਜ ਨਾਲ ਰਹਿਣਾ ਵਾ।
ਇੱਥੇ ਵਾਂਗੂ ਨਾ ਕਰਨ।
ਸਾਰੀ ਗੱਲ ਇਹਨੂੰ ਸਮਝਾਉਂਗੀ, ਆਪੇ ਤੈਨੂੰ ਅਕਲ ਆਉਣੀ ਨੀਗੀ। ਦੱਸੂੰਗੀ ਨਾ ਵੀ ਉਹ ਪੜ੍ਹੇ ਲਿਖੇ ਆ।
ਨਾਲੇ ਸੂਟ ਵਿਖਾ ਦਿਓ ਇਹਨੂੰ ਕਿ ਆਹ ਕਿਹਨੂੰ ਦੇਣਾ ਵਾ।
ਕੋਈ ਨਹੀਂ, ਉਹ ਤਾਂ ਮੈਂ ਦੱਸ ਹੀ ਦਿੰਨੀ ਆ, ਤੇ ਨਾਲ ਸਗਨ ਦੱਸ ਦਿੰਨੀ ਆ ਵੀ ਆ ਵੀ ਫੜਾਈ ਮਾਸੀ ਆਪਣੀ ਨੂੰ। ਇੱਕ ਕਾਰਡ ਤੇਰੀ ਮਾਸੀ ਦਾ ਵਾ, ਇੱਕ ਉਹਦੀ ਨੂੰਹ ਦਾ ਵਾ।
ਚਾਹ ਪੀ ਲਓ ਮੰਮੀ ਜੀ।
ਚਾਹ ਪੀ ਲੈਨੇ, ਤੂੰ ਨਹੀਂ ਪੀਣੀ? ਆਪਣੀ ਵੀ ਲੈ ਆਉਣੀ ਸੀ ਨਾਲ।
ਨਹੀਂ, ਪੀਓ ਤੁਸੀਂ।
ਮੇਰੀ ਗੱਲ ਸੁਣ ਰੁਪਿੰਦਰ, ਅੱਜ ਤੈਨੂੰ ਮਾਸੀ ਕੋ ਘੱਲਣ ਲੱਗੇ ਆ, ਚੱਲ ਜਾ ਕੇ ਤੇ ਹੋ ਆਓ। ਅਗਲਿਆਂ ਦਾ ਧਿਆਨ ਹੁੰਦਾ ਵਾ ਵੀ ਨਵਾਂ ਨਵਾਂ ਵਿਆਹ ਹੋਇਆ ਵਾ ਤੇ ਅਜੇ ਤੱਕ ਆਏ ਨੀ ਗੇ।
ਹਾਂਜੀ।
ਤੇ ਆਹ ਸੂਟ ਵਾ, ਆਹ ਜਿਹੜਾ ਸੂਟ ਵਾ ਨਾ, ਉਹ ਤੇਰੀ ਮਾਸੀ ਦੀ ਨੂੰਹ ਦਾ ਵਾ,
ਹਾਂਜੀ। ਠੀਕ।
ਤੇ ਆਹ ਜਿਹੜਾ ਵਾ ਤੇਰੀ ਮਾਸੀ ਦਾ ਵਾ।
ਹਾਂਜੀ।
ਆਹ ਦੋਵਾਂ ਕਾਰਡਾਂ ਵਿੱਚ ਮੈਂ ਹਜ਼ਾਰ ਹਜ਼ਾਰ ਰੁਪਈਆ ਪਾਤਾ ਵਾ, ਇੱਕ ਤੇਰੀ ਮਾਸੀ ਦਾ, ਇੱਕ ਉਹਦੀ ਨੂੰਹ ਦਾ। ਦੱਸ ਕੇ ਆਵੀਂ, ਇਹ ਨਾ ਹੋਵੇ ਗੂੰਗੀ ਬਣ ਕੇ ਤੇ ਏਦਾਂ ਹੀ ਲਿਫਾਫਾ ਗਾੜੀ ਰੱਖ ਆਵੀਂ।
ਕੋਈ ਗੱਲ ਨਹੀਂ ਅੰਮੀ ਜੀ, ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉਦਾਂ ਹੀ ਕਰ ਦਊਂਗੀ। ਤੇ ਜਿੱਦਾਂ ਇੱਦਾਂ ਤੁਸੀਂ ਦੇਣੇ ਆ ਨਾ ਪੈਸੇ, ਤੇ ਕੋਈ ਗੱਲ ਨਹੀਂ, ਤੁਸੀਂ ਰੱਖ ਦਿਓ ਤੇ ਅਸੀਂ ਉਦਾਂ ਹੀ ਫੜਾਵਾਂਗੇ।
ਉਹ ਸਾਰਾ ਟੱਬਰ ਨਾ ਪੜ੍ਹੇ ਲਿਖੇ ਆ, ਉਹਨਾਂ ਨੂੰ ਬਹਿਣ ਖਲੋਣ ਦੀ ਅਕਲ ਵਾ। ਇਹ ਨਾ ਹੋਵੇ ਜਿੱਦਾਂ ਇੱਥੇ ਉਦਣ ਕੀਤਾ ਸੀ, ਉੱਥੇ ਜਾ ਕੇ ਵੀ ਉਦਾਂ ਹੀ ਕਰੇ। ਫੋਨ ਕਰ ਕਰ ਮੈਨੂੰ ਦੱਸੇ ਵੀ ਭੈਣ ਜੀ ਤੇਰੀ ਨੂੰਹ ਨੂੰ ਤੇ ਭੋਰਾ ਅਕਲ ਹੀ ਹੈ ਨੀ ਗੀ।
ਭਾਬੀ, ਵਧੀਆ ਤਰੀਕੇ ਨਾਲ ਮਿਲਿਓ, ਠੀਕ ਆ ਨਾ? ਜਿੱਦਾਂ ਇੱਥੇ ਬੇਇੱਜ਼ਤੀ ਹੋਈ ਨਾ, ਉਦਾਂ ਬੇਇੱਜ਼ਤੀ ਨਾ ਕਰਵਾਇਓ ਸਾਡੀ।
ਹਾਂਜੀ, ਕੋਈ ਗੱਲ ਨਹੀਂ ਦੀਦੀ, ਮੈਂ ਖਿਆਲ ਰੱਖੂੰਗੀ।
ਤੇ ਖਾਣ ਨੂੰ ਵੀ ਕੁਝ ਲੈ ਜਿਓ, ਇੱਕ ਡੱਬਾ ਲੈ ਲਿਓ ਤੇ ਨਾਲ ਫਰੂਟ ਲੈ ਲਿਓ ਤੇ ਜਾਂ ਫਿਰ ਹੋ ਜਾ ਤਿਆਰ।
ਹਾਂਜੀ।
ਮੰਮੀ, ਆਹ ਵਧੀਆ ਕੀਤਾ ਤੁਸੀਂ ਸਮਝਾਤਾ ਉਹਨੂੰ।
ਸਮਝਾਉਣਾ ਹੀ ਪੈਣਾ ਸੀ, ਤੈਨੂੰ ਪਤਾ ਤਾਂ ਹੈਗਾ ਵਾ, ਮਾਸੀ ਤੇਰੀ ਤੇ ਚੁੱਪ ਕੀਤੀ ਰਹੂ, ਤੇਰੇ ਮਾਸੜ ਨੇ ਤਾਂ ਉਸੇ ਵੇਲੇ ਕਹਿਣਾ ਵੀ ਭੈਣ ਜੀ ਨੂੰ ਨਾ ਉਦੋਂ ਦੱਸ ਪਾਉਂਦੇ ਹਾਂ ਤੇ ਮੰਨੀ ਨਹੀਂ ਸੀ। ਤੇ
ਨਾਲੇ ਨਾ ਉਹਨਾਂ ਦੇ ਆਂਢ ਗੁਆਂਢ ਤੇ ਝੱਟ ਆ ਜਾਂਦਾ ਕਿ ਇਹਨਾਂ ਘਰ ਪ੍ਰਾਹੁਣੇ ਆਏ ਆ।
ਉਹਦੀਆਂ ਦਰਾਣੀਆਂ ਜਠਾਣੀਆਂ ਤੋਂ ਉਸੇ ਵੇਲੇ ਆ ਜਾਣਾ ਵਾ ਵੀ ਨਵਾਂ ਵਿਆਹ ਹੋਇਆ ਤਾਂ ਵਹੁਟੀ ਵੇਖ ਕੇ ਆਈਏ, ਗੱਲਬਾਤ ਕਰਕੇ ਆਈਏ।
ਇਹ ਤੇ ਗੱਲ ਸਹੀ ਆ ਤੁਹਾਡੀ।
ਤਾਂ ਹੀ ਸਮਝਾਇਆ ਵਾ ਇਹਨੂੰ ਵੀ ਮੇਰਾ ਨੱਕ ਨਾ ਵਢਾਈ, ਮੈਂ ਤਾਂ ਮੁੜ ਕੇ ਵੀ ਉੱਥੇ ਜਾਣਾ ਵਾ।
ਇਹ ਗੱਲ ਖਾਨੇ ਪਊਗੀ ਉਹਦੇ ਤੇ ਫੇਰ ਹੀ ਆ ਨਾ।
ਆ ਖਾਣ ਪੀਣ ਵਾਲੀ ਮੇਰਾ ਇਰਾਦਾ ਲਵਲੀ ਨੂੰ ਜਾਣ ਲੱਗੇ ਇੱਕ ਵਾਰ ਕਹਿ ਹੀ ਦੇਵਾਂ, ਇਹਦਾ ਕੀ ਪਤਾ ਇਹਨੇ ਸੁਣਾ ਦੇਣਾ ਗੂੰਗੀ ਨੇ ਕਿ ਨਹੀਂ ਦੇਣਾ।
ਤੁਸੀਂ ਕੱਪੜਿਆਂ ਦਾ ਵੀ ਇੱਕ ਵਾਰੀ ਸਮਝਾ ਦਿਓ ਉਹਨਾਂ ਨੂੰ।
ਆਹੋ, ਚੱਲ ਕੋਈ ਨਹੀਂ, ਮੈਂ ਦੱਸ ਹੀ ਦਿੰਨੀ ਆ।
ਚਾਹ ਪੀ ਲਓ ਤੁਸੀਂ ਪਹਿਲਾਂ।
ਚਾਹ ਕੋਈ ਨੀ, ਮੈਂ ਪੀਨੀ ਆਣ ਕੇ।
ਬੋਲਦੇ ਨਹੀਂ, ਲਿਆਵਾਂ ਕੁਝ ਖਾਣ ਨੂੰ, ਚਾਹ ਪਾਣੀ ਕੁਛ?
ਨਹੀਂ ਨਹੀਂ, ਰੁਪਿੰਦਰ ਚਾਹ ਦੇ ਗਈ ਸੀ, ਪੀ ਲਈ ਆ ਮੈਂ ਚਾਹ ਤੇ।
ਚਾਹ ਕਿੱਦਾਂ ਦੀ ਲੱਗੀ? ਉਹ ਵੀ ਕਿਤੇ ਲੂਣ ਵਾਲੀ ਤੇ ਨਹੀਂ ਸੀ?
ਨਹੀਂ ਨਹੀਂ, ਚਾਹ ਸਵਾਦ ਹੀ।
ਚਲੋ ਵਧੀਆ ਕੀਤਾ, ਚਾਹ ਤੇ ਚੰਗੀ ਬਣਾਈ ਉਹਨੇ, ਕੋਈ ਚੀਜ਼ ਤੇ ਬਣਾਈ।
ਨਹੀਂ ਨਹੀਂ, ਚਾਹ ਸਵਾਦ ਬਣੀ ਸੀ।
ਨਾਲ ਮੇਰੀ ਗੱਲ ਸੁਣੋ, ਤੁਸੀਂ ਤੇ ਚੱਲ ਜਾਣਾ ਬਾਹਰ ਤੇ ਮੈਂ ਬਾਅਦ ਚ ਇਕੱਲੀ ਨੇ ਕੀ ਕਰਨਾ ਵਾ? ਤੁਸੀਂ ਇਦਾਂ ਕਰੋ, ਮੰਮੀ ਡੈਡੀ ਨਾਲ ਗੱਲ ਕਰ ਲਓ ਹਾਂ, ਇੱਧਰ ਵਾਲੇ ਵੀ ਤੇ ਉੱਧਰ ਵਾਲਿਆਂ ਨਾਲ, ਕਿ ਮੈਂ ਇੱਥੇ ਰਹਿਣਾ ਵਾ।
ਲੈ ਗੱਲ ਕਾਹਦੀ ਕਰਨੀ ਆ, ਮੈਂ ਮੰਮੀ ਨੂੰ ਪੁੱਛ ਲੈਣਾ ਵਾ, ਉਧਰੋਂ ਉਹਨਾਂ ਮਨਾ ਕਰਨਾ ਨਹੀਂ ਆ। ਇੱਧਰ ਵਾਲੀ ਮੰਮੀ ਨੂੰ ਤੂੰ ਪੁੱਛ ਲਾ ਇਹ ਕੀ ਕਹਿੰਦੇ ਆ, ਜੇ ਮੰਨਦੇ ਆ ਨਾ ਤੇ ਰਹਿ ਪਾ।
ਇੱਧਰ ਵਾਲੇ ਮੰਮੀ ਨੇ ਕੁਛ ਨਹੀਂ ਕਹਿਣਾ, ਉਹ ਤੇ ਮੈਨੂੰ ਅੱਗੇ ਵੀ ਕਹਿਣ ਡੇ ਸੀ ਕਿ ਕੋਈ ਗੱਲ ਨਹੀਂ, ਤੂੰ ਜਿੰਨਾ ਚਿਰ ਰਹਿਣਾ ਇੱਥੇ ਰਹਿ।
ਇਹ ਫਿਰ ਤੇਰੀ ਮਰਜ਼ੀ ਆ ਆਪਣੀ, ਠੀਕ ਆ, ਤੂੰ ਜਿੱਥੇ ਵੀ ਰਹਿਣਾ ਨਾ ਉੱਥੇ ਰਹਿ।
ਮੈਨੂੰ ਜ਼ਿਆਦਾ ਨਾ ਉੱਧਰ ਵਾਲੇ ਮੰਮੀ ਡੈਡੀ ਦੀ ਟੈਨਸ਼ਨ ਵਾ ਕਿ ਉਹ ਨਾ ਕੁਝ ਕਹਿਣ।
ਉਹਨਾਂ ਦੀ ਤੂੰ ਪਰਵਾਹ ਨਾ ਕਰ, ਮੈਂ ਹੈਗਾ ਨਾ।
ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਤੁਸੀਂ ਗੱਲ ਕਰ ਲਿਓ।
ਚੱਲ ਕੋਈ ਨਹੀਂ, ਮੈਂ ਗੱਲ ਕਰ ਲੈਣਾ ਵਾ, ਤੂੰ ਬਹਿ, ਮੈਂ ਹੁਣੇ ਗੱਲ ਕਰਕੇ ਆ ਗਿਆ, ਠੀਕ ਆ।
ਚਲੋ ਠੀਕ ਆ, ਦੱਸ ਦਿਓ ਫਿਰ ਮੈਨੂੰ।
ਚੰਗਾ ਜੀ।
ਚੱਲ ਆ ਵੀ ਵਧੀਆ ਹੋ ਗਿਆ, ਪੰਜ ਛੇ ਮਹੀਨੇ ਇੱਥੇ ਰਹੂੰਗੀ ਨਾ ਰੁਪਿੰਦਰ ਕੌਰ, ਤੈਨੂੰ ਤਾਂ ਮੈਂ ਚੰਗੀ ਤਰ੍ਹਾਂ ਸਿੱਧੀ ਕਰਕੇ ਜਾਊਂਗੀ। ਮੈਂ ਤੇ ਇੱਥੇ ਐਸ਼ ਕਰੂੰਗੀ, ਸਾਰਾ ਕੰਮ ਤੇਰੇ ਕੋਲ ਹੀ ਕਰਾਉਣਾ ਹੁਣ ਮੈਂ।
ਮੇਰੀ ਗੱਲ ਸੁਣੋ, ਹੋ ਗਏ ਤਿਆਰ?
ਹਾਂਜੀ ਹਾਂਜੀ, ਬਸ ਹੋ ਗਈ ਆ, ਚਲਿਏ?
ਬਸ ਚੱਲੀਏ ਤੇ ਉੱਥੇ ਨਾ ਸਾਰਿਆਂ ਨੂੰ ਜੀ ਕਹਿ ਕੇ ਬੁਲਾਉਣਾ ਵਾ, ਠੀਕ ਆ ਨਾ?
ਹਾਂਜੀ।
ਤੇ ਮੰਮੀ ਨੂੰ ਪੁੱਛ ਲਿਆ?
ਹਾਂਜੀ, ਮੰਮੀ ਉਹਨਾਂ ਨੇ ਦੱਸਤਾ ਸੀ ਸਾਰਾ ਕੁਝ ਹੀ, ਕਹਿੰਦੇ ਕੋਈ ਨਹੀਂ ਜਾਓ ਤੁਸੀਂ।
ਠੀਕ ਆ, ਤੇ ਜਿਹੜਾ ਕੱਪੜਾ ਜਿਹੜਾ ਦੇਣਾ ਉੱਥੇ?
ਹਾਂਜੀ, ਉਹ ਵੀ ਤਿਆਰ ਆ, ਬਸ ਜਾਂਦੇ ਜਾਂਦੇ ਫੜ ਲੈਂਦੇ ਉੱਥੋਂ।
ਚਲੋ ਠੀਕ ਆ ਫਿਰ। ਨਾਲੇ ਮੇਰੀ ਸੁਣੋ ਗੱਲ, ਉੱਥੇ ਜਾ ਕੇ ਨਾ ਕੋਈ ਗਲਤੀ ਨਹੀਂ ਹੋਣੀ ਚਾਹੀਦੀ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ ਹੁਣ।
ਨਹੀਂ, ਕੋਈ ਗਲਤੀ ਨਹੀਂ ਹੁੰਦੀ।
ਚਲੋ ਫਿਰ।
ਚਲੋ।
ਰੁਪਿੰਦਰ, ਤਿਆਰ ਹੋ ਗਈ ਆ ਤੂੰ?
ਹਾਂਜੀ ਅੰਮੀ ਜੀ, ਹੋ ਗਈ ਆ।
ਆ ਕੀ ਪਾਇਆ ਵਾ ਤੂੰ?
ਭਾਬੀ, ਸੂਟ ਤੇ ਚੱਜ ਦਾ ਪਾ ਲੈਂਦੇ, ਕਿਉਂ ਬੇਇੱਜ਼ਤੀ ਕਰਾਉਣੀ ਸਾਡੀ? ਗੁਲਾਬੀ ਸੂਟ ਹੈ ਨਹੀਂ ਆ?
ਭਾਬੀ ਜੀ, ਨਵਾਂ ਤੇ ਸੂਟ ਆ ਦੀਦੀ ਇਹ।
ਐ
ਨਵੇਂ ਨਵੇਂ 'ਚ ਵੀ ਫਰਕ ਹੁੰਦਾ ਵਾ। ਨਵੀਂ ਸਵੀਂ ਆ, ਆ ਪਾਇਆ ਕੀ ਕਹਿਣਗੇ? ਤੈਨੂੰ ਮੈਂ ਅੱਗੇ ਵੀ ਦੱਸਿਆ ਵਾ ਵੀ ਉਹਦੀਆਂ ਦਰਾਣੀਆਂ ਜਠਾਣੀਆਂ ਨੇ ਵੇਖ ਕੇ ਝੱਟ ਆ ਜਾਣਾ ਵਾ ਵੀ ਪਣੇਵੀਂ ਨਹੁੰ ਆਈ ਆ ਤੇ ਵੇਖ ਕੇ ਆਈਏ। ਕਿਉਂ ਬੇਇੱਜ਼ਤੀ ਕਰਾਉਣ ਤੇ ਤੁੱਲੀ ਆ?
ਮੰਮੀ ਜੀ, ਮੈਂ ਤੇ ਇਹ ਸੋਚਿਆ ਵੀ ਨਵਾਂ ਸੂਟ ਆ, ਨਾਲੇ ਹੈ ਕਾਟਨ ਦਾ ਆ, ਤੇ ਗਰਮੀ ਵਿੱਚ ਨਾ ਥੋੜਾ ਇਦਾਂ ਦਾ ਹੀ ਸਹੀ ਲੱਗਣਾ ਆ, ਭਾਰਾ ਸੂਟ ਨਹੀਂ ਪੈਂਦਾ ਹੈਗਾ।
ਵਿਆਹ ਵਾਲੇ ਦਿਨ ਤੇ ਤੈਨੂੰ ਗਰਮੀ ਲੱਗੀ ਨਾ, ਉਦੋਂ ਤਾਂ ਇੰਨਾ ਭਾਰਾ ਪਾ ਲਿਆ ਸੀ, ਹੋਰ ਕਿੰਨਾ ਸਮਾਨ ਪਾਇਆ ਸੀ ਤੂੰ?
ਨਾਲੇ ਤੁਸੀਂ ਕਿਹੜਾ ਸ਼ਹਿਰ ਚੱਲੇ ਆ, ਮਾਸੀ ਕੋ ਚੱਲੇ ਆ, ਉਹਨਾਂ ਨੇ ਗੱਲਾਂ ਕਰਨੀਆਂ ਸਾਨੂੰ।
ਨਾਲੇ ਤਾਂ ਸੂਟ ਸਵਾਦ ਦਾ ਪਾ ਲਾ, ਨਾਲੇ ਕੰਨਾਂ ਵਿੱਚ ਕੁਝ ਪਾ ਲਾ। ਹਾਲਾ ਨਿੱਕੇ ਨਿੱਕੇ ਕਹਿਣਾ ਸੱਸ ਨੇ ਖਰੇ ਕੁਛ ਬਣਾ ਕੇ ਨਹੀਂ ਦਿੱਤਾ।
ਆਹ ਨਾਲੇ ਕੱਪੜੇ ਪਏ ਆ ਤੇ ਚੇਤੇ ਨਾਲ ਲੈ ਜਾਇਓ, ਇਹ ਵੀ ਨਾ ਭੁੱਲ ਜਾਇਓ ਕਿਤੇ ਇੱਥੇ ਹੀ।
ਕੱਢ ਚੱਜ ਦਾ ਸੂਟ ਤੇ ਉਹ ਪਾ। ਸੰਦੀਪ, ਦੇ ਇਹਨੂੰ ਅਕਲ ਵੀ ਕੀ ਪਾਉਣਾ ਤੇ ਕਿੱਦਾਂ ਤਿਆਰ ਹੋ ਕੇ ਜਾਣਾ ਵਾ।
ਮੰਮੀ, ਮੈਂ ਤੇ ਪਹਿਲੇ ਦਿਨ ਸਮਝਾਇਆ ਸੀ ਕਿ ਜਿਹੜੀ ਗੱਲ ਦਾ ਨਹੀਂ ਪਤਾ ਲੱਗਦਾ ਨਾ ਤੇ ਮੈਨੂੰ ਪੁੱਛ ਲਿਆ ਕਰੋ, ਪਰ ਪੁੱਛਦੇ ਨਹੀਂ, ਆਕੜ ਹੀ ਬੜੀ ਆ ਤੇ।
ਕੀ ਪਤਾ ਕਿੱਥੇ ਪਲੀ ਆ, ਮਾਸਾ ਜਿੰਨੀ ਕਿਤੇ ਅਕਲ ਨਹੀਂ ਹੈਗੀ ਵੀ ਰਿਸ਼ਤੇਦਾਰਾਂ ਦੇ ਜਾਣਾ ਤੇ ਕਿੱਦਾਂ ਤਿਆਰ ਹੋ ਕੇ ਜਾਣਾ ਵਾ।
ਜਿੱਥੇ ਵੀ ਜਾਣਾ ਨਾ, ਭਾਰਾ ਸੂਟ ਪਾ ਕੇ ਜਾਇਆ ਕਰੋ।
ਚੱਲ ਇਹਨੂੰ ਕੱਢ ਦੇ ਸੂਟ ਆਪਣੀ ਮਰਜ਼ੀ ਦਾ ਜਿਹੜਾ ਪਾਉਣਾ ਇਹਨੇ।
ਕੋਈ ਗੱਲ ਨਹੀਂ, ਜਾਓ ਤੁਸੀਂ, ਮੈਂ ਕੱਢ ਦਿੰਦੀ ਸੂਟ। ਇੰਨੇ ਸੋਹਣੇ ਸੋਹਣੇ ਸੂਟ ਬਣਾ ਕੇ ਦਿੱਤੇ ਆ, ਉਹ ਪਤਾ ਨਹੀਂ ਕਿੱਥੇ ਖੜਨੇ ਆ, ਇੰਨੇ ਇੰਨੇ ਭਾਰੇ ਆ। ਚੰਗਾ ਭਲਾ ਪਤਾ ਵਾ ਕਿ ਵਾਂਢੇ ਜਾਣਾ ਵਾ, ਬੇਇੱਜ਼ਤੀ ਹੋ ਜਾਂਦੀ ਆ। ਪਹਿਲੇ ਦਿਨ ਤੋਂ ਹੀ ਸਾਡੀ ਬੇਇੱਜ਼ਤੀ ਕਰਵਾਉਣ ਡੇ ਆ, ਪਤਾ ਨਹੀਂ ਕੀ ਮਿਲਣਾ ਤੁਹਾਨੂੰ। ਆਹ ਵੇਖੋ ਕਿੰਨਾ ਸੋਹਣਾ ਸੂਟ ਵਾ।
ਦੀਦੀ, ਹੈ ਤੇ ਸੋਹਣਾ ਆ, ਪਤਾ ਨਾ ਕੀ ਆ, ਮੈਂ ਸੋਚਿਆ ਸੀ ਮੋਟਰਸਾਈਕਲ ਤੇ ਜਾਣਾ ਆ, ਮੈਂ ਤਾਂ ਇੰਨਾ ਭਾਰਾ ਨਹੀਂ ਸੂਟ ਪਾਉਂਦੀ।
ਉਹ ਮੋਟਰਸਾਈਕਲ ਤੇ ਹੀ ਬੇਇੱਜ਼ਤੀ ਕਰਵਾਉਣੀ ਆ ਆਪਣੀ? ਗੱਡੀ 'ਚ ਜਾਣਾ ਵਾ। ਨਾਲੇ ਮਾਸੀ ਘਰ ਨਾ ਦੋ ਦੋ ਤਿੰਨ ਤਿੰਨ ਏਸੀ ਲੱਗੇ ਆ, ਕੋਈ ਗਰਮੀ ਨਹੀਂ ਹੈਗੀ ਉੱਥੇ। ਆਹ ਸੂਟ ਪਾ ਕੇ ਜਾਣਾ ਸੋਹਣਾ।
ਚਲੋ ਕੋਈ ਗੱਲ ਨਹੀਂ, ਕਰ ਲੈਣੀ ਆ ਚੇਂਜ ਮੈਂ।
ਤੇ ਜੇ ਇਹਦੇ ਨਾਲ ਦੇ ਏਅਰਿੰਗ ਨਹੀਂ ਹੈਗੇ ਨਾ ਤੇ ਸੋਨੇ ਦੇ ਪਾ ਕੇ ਜਾਣੇ ਆ।
ਚਲੋ ਠੀਕ ਆ।
ਹੋ ਜਾਓ ਹੁਣ ਤਿਆਰ।
ਮੈਂ ਕਿੰਨਾ ਸੋਹਣਾ ਤੇ ਸੂਟ ਪਾਇਆ ਸੀ, ਕਿੰਨੀ ਸੋਹਣੀ ਕਢਾਈ ਸੀ ਉਹਦੇ ਉੱਤੇ, ਪਰ ਇਹਨਾਂ ਮਾਵਾਂ ਧੀਆਂ ਨੂੰ ਨਾ ਪਤਾ ਨਹੀਂ ਕਿਉਂ ਨਹੀਂ ਪਸੰਦ ਆਇਆ ਮੇਰਾ ਸੂਟ। ਇਹ ਮੇਰੇ ਨਾਲ ਕਿਉਂ ਇਦਾਂ ਕਰਦੀਆਂ ਵਾ?
ਰੁਪਿੰਦਰ, ਓਏ ਆ ਜਾ ਗਾ, ਹੁਣ ਕਿੰਨਾ ਕੁ ਟਾਈਮ ਆ?
ਆ ਕੁੜੀ ਨੂੰ ਤੇ ਨਾ ਮਾਸਾ ਜਿੰਨੀ ਅਕਲ ਨੀ ਗੀ ਕਿਤੇ, ਅਕਲ ਤੋਂ ਕਿੰਨੀ ਦੂਰ ਵਾ। ਇੰਨਾ ਪਤਾ ਨਹੀਂ ਵੀ ਜਾਣਾ ਵਾ ਤੇ ਚੱਜ ਨਾਲ ਤਿਆਰ ਹੋਵਾਂ। ਕਿਹਨੂੰ ਆਵਾਜ਼ਾਂ ਡਿਆ ਵਾ ਮਾਰਨ?
ਉਹ ਰੁਪਿੰਦਰ ਨੂੰ ਡਿਆ ਵਾਂ।
ਡਿਆ ਤੇ ਹੈਗਾ ਰੁਪਿੰਦਰ ਨੂੰ ਆਵਾਜ਼ਾਂ ਮਾਰਨ, ਜਿਹੜਾ ਨੂੰ ਸੂਟ ਪਾਇਆ ਸੀ ਉਹ ਨੀ ਤੂੰ ਵੇਖਿਆ?
ਉਹ ਮੰਮੀ, ਹੁਣ ਮੈਨੂੰ ਸੂਟਾਂ ਦਾ ਕੀ ਪਤਾ, ਇਹ ਤਾਂ ਹੁਣ ਤੁਹਾਨੂੰ ਪਤਾ ਵਾ ਨਾ।
ਭੈੜਾ ਜਿਹਾ ਸੂਟ ਪਾ ਕੇ ਤੇ ਤੁਰ ਪਈ ਆ। ਏਦਾਂ ਦੇ ਸੂਟ ਨਾ ਘਰ ਪਾਈਦੇ ਆ, ਜਾਂ ਕਿਤੇ ਸ਼ਹਿਰ ਬਾਹਰ ਜਾਣਾ ਹੋਵੇ ਨਾ ਫੇਰ ਹੈ ਵਾ। ਰਿਸ਼ਤੇਦਾਰਾਂ ਦੇ ਨਾ ਚੰਗੇ ਭਲੇ ਸੂਟ ਪਾ ਕੇ ਜਾਣਾ ਪੈਣਾ। ਤੈਨੂੰ ਪਤਾ ਹੀ ਉਹਨਾਂ ਦੇ ਪਰਿਵਾਰ ਦਾ, ਪੜ੍ਹਿਆ ਲਿਖਿਆ ਪਰਿਵਾਰ ਉਹਨਾਂ ਦਾ ਕਿੱਡਾ ਵਧੀਆ, ਝੱਟ ਹੀ ਤੁਹਾਡੇ ਵੱਲ ਵੇਖ ਕੇ ਸਾਰਿਆਂ ਇਕੱਠੇ ਹੋ ਜਾਣਾ ਵਾ।
ਉਹ ਮੈਂ ਤੇ ਉਹਨੂੰ ਅੰਦਰ ਵੀ ਸਮਝਾਇਆ ਵਾ ਕਿ ਉੱਥੇ ਜਾ ਕੇ ਕੋਈ ਗਲਤੀ ਨਹੀਂ ਹੋਣੀ ਚਾਹੀਦੀ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਵੀ ਉਹ ਤੇ ਗਲਤੀਆਂ ਦੀ ਭਰੀ ਆ, ਮੈਨੂੰ ਤਾਂ ਲੱਗਦਾ ਮਾਂ ਨੇ ਕੋਈ ਨਾ ਅਕਲ ਹੀ ਨਹੀਂ ਦਿੱਤੀ, ਜੰਮ ਕੇ ਪੈਂਦ ਵਾਲੀ ਸੁੱਟ ਛੱਡੀ ਆ।
ਗਲਤੀਆਂ ਦੀ ਭਰੀ ਆ ਤੇ ਲੱਭੀ ਵੀ ਤੁਸੀਂ ਆ, ਉਹਦਾ ਤੁਸੀਂ ਵੀ ਗੱਡੀ ਲੱਭਦੇ ਸੀ।
ਹਾਏ ਹਾਏ, ਵੀ ਉਦੋਂ ਤੇ ਵਿਚੋਲੇ ਨਾ ਸਿਫਤਾਂ ਦੇ ਪੁਲ ਬੰਨੀ ਜਾਂਦੇ ਸੀ, ਭੈਣ ਜੀ ਕੁੜੀ ਉਹਨੂੰ ਤੇ ਸਾਰੀਆਂ ਹੀ ਅਕਲਾਂ ਵਾ, ਤੁਹਾਡੇ ਘਰ ਆਣ ਕੇ ਨਾ ਧੋਣੇ ਹੀ ਧੋ ਦੇਣੇ ਆ।
ਆਹ
ਮੈਨੂੰ ਕੀ ਪਤਾ ਸੀਗਾ ਧੋਣੇ ਧੋਣੇ ਆ ਕਿ ਆਹ ਚੰਦ ਚਾੜਨੇ ਆ।
ਆਹ ਤੇ ਧੋਤੇ ਗਏ ਆ, ਮੇਰੀ ਤੇ ਜ਼ਿੰਦਗੀ ਖਰਾਬ ਕਰਤੀ ਨਾ ਤੁਸੀਂ।
ਚੱਲ ਹੁਣ ਦਿੱਤਾ ਵਾ ਸੰਦੀਪ ਨੇ ਕੱਢ ਕੇ ਸੂਟ, ਵੀ ਆਹ ਸੂਟ ਪਾ, ਨਾਲੇ ਕੰਨਾਂ ਦੇ ਵਿੱਚ ਨਾ ਇੰਨੀਆਂ ਇੰਨੀਆਂ ਟੌਪਸੀਆਂ ਜਿਹੀਆਂ ਪਾਈਆਂ ਸੀ, ਮੈਂ ਕਿਹਾ ਚੱਜ ਦੇ ਪਾ ਕੇ ਜਾ। ਹੁਣ ਜਾਂਦਾ ਨਾ ਫਰੂਟ ਲੈ ਜੀ ਤੇ ਨਾਲ ਡੱਬਾ ਲੈ ਜੀ ਇੱਕ, ਪਹਿਲੀ ਵਾਰ ਜਾਣਾ ਵਾ।
ਓਏ ਉਹ ਤੇ ਖੜੂੰਗਾ ਹੀ, ਘਰੋਂ ਨਿਕਲੂਗੀ ਤੇ ਫੇਰ ਹੀ ਆ ਨਾ। ਟਾਈਮ ਵੇਖੋ ਕਿੰਨਾ ਹੋ ਗਿਆ ਉਤੋਂ।
ਹੁਣ ਤਿਆਰ ਹੋਣ ਡਈ ਆ।
ਮਾਤਾ ਇੱਕ ਗੱਲ ਮੇਰੀ ਹੋਰ ਸੁਣ ਲਾ, ਅਗਲੀ ਛੁੱਟੀ ਜਦੋਂ ਮੈਂ ਆਉਣਾ ਵਾ ਨਾ, ਮੇਰੇ ਆਉਂਦਿਆਂ ਨੂੰ ਇੱਥੇ ਗੱਡੀ ਚਾਹੀਦੀ ਆ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ। ਗੁੱਸਾ ਇਹਦਾ ਤੇ ਤੁਸੀਂ ਮੇਰੇ ਤੇ ਕੱਢਦੇ ਜੇ, ਮੋਟਰਸਾਈਕਲ ਤੇ ਮੈਨੂੰ ਧੁੱਪੇ ਮਾਰਨ ਦੇ ਜੇ।
ਉਹ ਨਹੀਂ ਨਹੀਂ, ਅੱਜ ਨਹੀਂ ਮੋਟਰਸਾਈਕਲ ਤੇ ਜਾਣਾ, ਅੱਜ ਤੇ ਗੱਡੀ ਤੇ ਜਾਣਾ ਵਾ, ਆਪਣੇ ਵਾਲੀ ਗੱਡੀ ਲੈ ਜਾ। ਉਹ ਕੋਈ ਗੱਲ ਨਹੀਂ, ਨਿੱਕੀ ਆ ਤੇ ਇਹਦੇ ਪੇਕਿਆਂ ਨੂੰ ਕਵਾਂਗੇ ਸਾਨੂੰ ਵੱਡੀ ਗੱਡੀ ਚਾਹੀਦੀ ਇਹ ਤੋਂ, ਐਡੀ ਕੁ ਨਹੀਂ ਚਾਹੀਦੀ ਸਾਨੂੰ, ਇਹ ਤਾਂ ਸਾਡੇ ਕੋਲ ਹੈਗੀ ਆ।
ਉਹ ਮੰਮੀ ਹੁਣ ਤੁਹਾਡੀ ਸਿਰਦਰਦੀ ਆ, ਠੀਕ ਆ ਨਾ, ਮੈਨੂੰ ਨਾ ਸੁਣਾਓ। ਮੈਂ ਵਿਚੋਲਿਆਂ ਨੂੰ ਫੋਨ ਕਰਨੀ ਆ ਤੇ ਉਹਨੂੰ ਫੋਨ ਕਰਨੀ
ਉਹ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ ਕਿਸੇ ਗੱਲ ਦਾ ਵੀ, ਤੁਸੀਂ ਜਾਓ ਤਿਆਰ ਹੋ ਕੇ ਵਾਂਡੇ, ਤੇ ਹੁਣ ਮੈਂ ਵਿਚੋਲਿਆਂ ਵਾਲੀ ਆ, ਹੁਣੇ ਫੋਨ ਖੜਕਾਉਂਦੀ ਆ, ਵੇਖੀ ਸਹੀ ਕਿੱਦਾਂ ਹੱਥਾਂ ਪੈਰਾਂ ਦੀਆਂ ਪੈਂਦੀਆਂ ਉਹਨਾਂ ਨੂੰ। ਨਾ ਗੱਡੀ ਆਊ ਨਾ ਤੇ ਮੈਨੂੰ ਵੀ ਆਪਣੀ ਮਾਂ ਨਾ ਕਵੀਂ।
ਆ। ਰੁਪਿੰਦਰ ਪਤਾ ਨਹੀਂ ਵੀ ਹੁਣ ਅੰਦਰ ਕੀ ਕਰਨ ਲੱਗੀ ਆ।
ਆ ਵੇਖਿਆ ਹੁਣ ਤਿਆਰ ਹੋਈ ਆ ਤੇ ਨਹੁੰ ਦੀ ਲੱਗਣ ਡਈ ਆ, ਅੱਗੇ ਤੇ ਮੈਨੂੰ ਨਹੀਂ ਚੰਗੀ ਲੱਗਣ ਡਈ, ਤੂੰ ਉਹਨਾਂ ਨੂੰ ਕੀ ਚੰਗੀ ਲੱਗਣਾ ਸੀ ਤੂੰ?
ਚੱਲ ਚੱਲੀਏ, ਅੱਗੇ ਲੇਟ ਹੋ ਗਏ ਆ। ਤੇ ਰੁਪਿੰਦਰ ਤੂੰ ਪਹਿਲਾਂ ਹੀ ਹਾਂ ਪਾ ਲੈਂਦੀ ਹਾਂ, ਤੈਨੂੰ ਪਤਾ ਤਾਂ ਹੈਗਾ ਵੀ ਵਾਂਡੇ ਚੱਲੇ ਆ।
ਮੈਂ ਨਾ ਗਰਮੀ ਦਾ ਕਰਕੇ ਨਹੀਂ ਪਾਇਆ, ਮੈਂ ਕਿਹਾ ਗਰਮੀ ਆ ਤਾਂ ਕਰਕੇ।
ਆਹੋ ਤੈਨੂੰ ਬੜੀ ਗਰਮੀ ਲੱਗਦੀ ਆ।
ਭਾਬੀ ਵੇਖ ਲਓ, ਤੁਸੀਂ ਉਹੀ ਕੰਮ ਕੀਤਾ ਨਾ, ਲਿਫਾਫਾ ਫਿਰ ਛੱਡ ਆਏ ਉੱਥੇ ਹੀ।
ਕੀ ਪਤਾ ਧਿਆਨ ਇਹਦਾ ਕਿੱਥੇ ਆ, ਕਲਾਉਣ ਤੇ ਇਹਨਾਂ ਨੂੰ ਲੱਗੀ ਆ, ਸਾਰਾ ਦਿਨ ਨਾ ਤੁਹਾਡੇ 'ਚ ਹੀ ਧਿਆਨ ਰਹਿਣਾ ਵਾ ਵੀ ਪਤਾ ਨਹੀਂ ਕੀ ਚੰਦ ਚੜਾ ਕੇ ਆਉਣਾ ਉੱਥੇ। ਮੇਰੇ ਕੋਲ ਗਲਤੀ ਹੋ ਗਈ, ਮੈਂ ਵੀ ਸਗੋਂ ਤੁਹਾਡੇ ਨਾਲ ਹੀ ਤਿਆਰ ਹੋ ਜਾਣਾ।
ਉਹ ਚੱਲ ਬੈਠੋ ਤੁਸੀਂ, ਅਸੀਂ ਜਾਂਦੇ ਆ ਹੁਣ। ਫੜ ਲਾ।
ਧਿਆਨ ਰੱਖੀ ਹੁਣ ਤੂੰ ਇਹਦਾ ਚੰਗਾ। ਉਹੋ ਹੀ ਗੱਲ ਹੀ, ਘਰੋਂ ਖਵਾਲ ਕੇ ਤਾਂ ਅਗਲਾ ਕੌਣ ਦਵੇ, ਮਾਸਾ ਜਿੰਨੀ ਅਕਲ ਨਹੀਂ ਇਹਨੂੰ ਕਿਤੇ ਹੈਗੀ।
ਪਤਾ ਨਹੀਂ ਮੰਮੀ ਕੀ ਕਰਦੀ ਰਹਿੰਦੀ ਆ, ਨਾ ਤੇ ਕੱਪੜੇ ਪਾਉਣ ਦਾ ਚੱਜ ਹੈਗਾ ਵਾ ਕਿ ਕਿਹੜੇ ਕੱਪੜੇ ਪਾਉਣੇ ਆ ਮੈਂ।
ਤੋਤੇ ਵਾਂਗੂ ਪੜਾਇਆ ਸੀ ਵੀ ਸੋਹਣਾ ਸੂਟ ਪਾ ਕੇ ਜਾਵੀਂ, ਸੋਹਣਾ ਬਵੀਂ ਖਲੋਵੀਂ ਉੱਥੇ।
ਅੱਗੇ ਭਲਾ ਕੀ ਕਹਿੰਦੀ, ਮੈਂ ਕਿਹਾ ਮੋਟਰਸਾਈਕਲ ਤੇ ਜਾਣਾ ਵਾ ਤਾਂ ਕਰਕੇ ਮੈਂ ਕਾਟਨ ਦਾ ਸੂਟ ਪਾਇਆ ਸੀ।
ਨਹੀਂ ਮੋਟਰਸਾਈਕਲ ਇਹਦੇ ਪੇਕਿਆਂ ਜੋਗਾ ਹੀ ਆ, ਮੇਰੇ ਰਿਸ਼ਤੇਦਾਰਾਂ ਤੇ ਨਾ ਮੈਂ ਮੋਟਰਸਾਈਕਲ ਤੇ ਘਲਾਇਆ, ਮੈਂ ਬੇਇੱਜ਼ਤੀ ਕਰਾਉਣੀ ਆ।
ਇਹ ਨਹੀਂ ਨਾ ਸਮਝ ਆਉਂਦੀ ਇਹਨੂੰ ਪਰ।
ਚੱਲ ਛੱਡ ਇਹ ਗੱਲਾਂ, ਅੰਦਰ ਚੱਲ ਤੇ ਮੈਂ ਵਿਚੋਲਨ ਨੂੰ ਫੋਨ ਕਰਾਂ।
ਜਿੱਦਣ ਦਾ ਹੋ ਕੇ ਗਈ ਆ ਨਾ, ਮੁੜ ਕੇ ਤਾਂ ਉਹਨੇ ਫੋਨ ਹੀ ਨਹੀਂ ਕੀਤਾ।
ਤੇ ਨਾਲੇ ਦਾ ਕਹਿ ਦੇ ਉਹਨਾਂ ਨੂੰ ਕਿ ਮਾੜੀ ਮੋਟੀ ਅਕਲ ਤੇ ਦੇ ਦਿੰਦੇ ਇਹਨੂੰ।
ਸਭ ਕੁਝ ਕਹੂੰਗੀ, ਤੂੰ ਫਿਕਰ ਨਾ ਕਰ, ਵੇਖੀ ਜਾਵੀਂ। ਕਰਦੀ ਆ ਨਾ ਹੁਣੇ ਹੀ ਫੋਨ, ਇਹਨਾਂ ਨੇ ਤੇ ਚੇਤਾ ਹੀ ਭੁਲਾਇਆ ਵਾ, ਉਹਨਾਂ ਨੂੰ ਫੋਨ ਕਰਨ ਦੀ ਕੀ ਲੋੜ ਵਾ। ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਕੀ ਹਾਲ ਜੀ?
ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਬਸ ਠੀਕ ਆ, ਹੋਰ ਰੁਪਿੰਦਰ ਕੀ ਕਰਦੀ ਹੈ?
ਰੁਪਿੰਦਰ ਨੇ ਕੀ ਕਰਨਾ ਵਾ, ਉਹਨਾਂ ਨੂੰ ਵਾਂਡੇ ਘੱਲਿਆ ਸੀਗਾ ਜਰੀਕਾ।
ਹਾਂਜੀ। ਅੱਛਾ।
ਹੋਰ ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ ਜੇ?
ਹਾਂਜੀ, ਠੀਕ ਹੈ, ਸਭ ਵਧੀਆ।
ਮੈਂ ਤੇ ਕਿਹਾ ਵਿਚੋਲਿਆਂ ਨੂੰ ਚੇਤਾ ਹੀ ਭੁੱਲ ਗਿਆ ਵਾ ਖਰੇ, ਜਿੱਦਣ ਦੇ ਇੱਥੋਂ ਗਏ ਜੇ ਨਾ ਕਿਤੇ ਫੋਨ ਕੀਤਾ ਨਾ ਤੁਸੀਂ ਆਏ ਜੇ।
ਨਹੀਂ ਨਹੀਂ ਨਹੀਂ, ਚੇਤਾ ਕਾਹਦਾ ਭੁੱਲਣਾ, ਘਰ ਦੇ ਕੰਮ ਹੀ ਨਹੀਂ ਮੁੱਕਦੇ।
ਚਲੋ ਭੈਣ ਜੀ, ਕੰਮ ਮੁਕਾ ਕੇ ਜਿੱਥੇ ਜਾਣਾ ਜਾਣਾ ਹੀ ਪੈਂਦਾ ਵਾ।
ਹਾਂਜੀ ਹਾਂਜੀ, ਨਹੀਂ ਕੋਈ ਨਹੀਂ, ਆਵਾਂਗੇ। ਇਹ ਵੀ ਗਏ ਸੀ ਕਿਤੇ, ਆਉਂਦੇ ਆ ਤਾਂ ਫਿਰ ਆਵਾਂਗੇ, ਕੋਈ ਨਹੀਂ।
ਆਹੋ, ਅੱਜ ਵੀ ਵਿਚਾਰੇ ਗਏ ਸੀ, ਸਗੋਂ ਬੜੀ ਤੰਗੀ ਜੀ 'ਚ ਗਏ। ਉਹ ਗੱਡੀ ਨਿੱਕੀ ਆ, ਇੱਕ ਏਸੀ ਖਰਾਬ ਹੋਇਆ ਵਾ ਉਹਦਾ, ਫਿਰ ਗਰਮੀ ਦੇ ਵਿੱਚ ਜਾਣਾ ਔਖਾ ਹੀ ਆ, ਤੁਹਾਨੂੰ ਵੀ ਪਤਾ ਵਾ।
ਅੱਛਾ। ਹਾਂਜੀ। ਹਾਂਜੀ, ਉਹ ਤਾਂ ਹੈ।
ਤੇ ਤੁਸੀਂ ਗੱਲ ਕੀਤੀ ਉਹਨਾਂ ਨਾਲ ਕਿ ਨਹੀਂ ਗੱਡੀ ਬਾਰੇ?
ਭੈਣ ਜੀ, ਗੱਲ ਉਹਨਾਂ ਨਾਲ ਕੀਤੀ ਆ, ਹੁਣ ਤੁਸੀਂ ਕਾਹਲ ਨਾ ਨਾ ਪਾਓ। ਕੋਈ ਗੱਲ ਨਹੀਂ।
ਲੈ ਦੱਸ, ਕਾਹਲ ਕਿਉਂ ਨਾ ਪਈਏ, ਉਹਨਾਂ ਨੂੰ ਵੀ ਪਤਾ ਹੋਵੇ ਕਿ ਦੇਣੀ ਆ।
ਉਹਨਾਂ ਨੂੰ ਪਤਾ ਹੀ ਹੈ ਭੈਣ ਜੀ, ਜਦੋਂ ਹੁਣ ਪਹਿਲਾਂ ਰਿਸ਼ਤਾ ਕੀਤਾ ਸੀਗਾ ਤਾਂ ਤੁਸੀਂ ਉਦੋਂ ਗੱਲ ਕਰ ਲੈਣੀ ਨਾ ਗੱਡੀ ਚਾਹੀਦੀ ਹੈ। ਇਹ ਗੱਲਾਂ ਹੁੰਦੀਆਂ ਜਦੋਂ ਕੁੜੀ ਵੇਖਣ ਜਾਓ, ਉਦੋਂ ਬੰਦਾ ਕਹਿ ਦੇ ਕਿ ਆਪਾਂ ਗੱਡੀ ਲੈਣੀ ਹੈ। ਤੁਸੀਂ ਉਦੋਂ ਕੋਈ ਗੱਲ ਕੀਤੀ ਨਹੀਂ।
ਮੈਂ ਤਾਂ ਭੈਣ ਜੀ ਤੁਹਾਡੇ ਨਾਲ ਗੱਲ ਕੀਤੀ ਸੀ,
ਇਹ ਤੁਸੀਂ ਗੱਲ ਕੀਤੀ ਜਦੋਂ ਉਹਨਾਂ ਨੇ ਵਿਆਹ ਦੀਆਂ ਤਿਆਰੀਆਂ ਕਰਤੀਆਂ, ਫਿਰ ਤੁਸੀਂ ਕਿਹਾ ਨਾ ਉਹ ਹੁਣ ਕੋਈ ਗੱਲ ਕਰਨ ਜੋਗੇ ਨਾ ਕੁਛ, ਤੇ ਤੁਸੀਂ ਕਹਿ ਤਾ ਆਪਾਂ ਗੱਡੀ ਲੈਣੀ ਆ।
ਮੈਂ ਤੁਹਾਨੂੰ ਕਿਹਾ ਸੀ ਵੀ
ਚਲੋ ਉਹ ਕਹਿੰਦੇ ਉਹ ਗੱਡੀ ਲੈ ਦੇ ਦਾਂਗੇ ਆਪਾਂ, ਪਰ ਥੋੜ੍ਹਾ ਹੌਸਲਾ ਤਾਂ ਰੱਖੋ ਨਾ। ਹੁਣ ਸੰਦੀਪ ਨੂੰ ਕਿੰਨੀਆਂ ਕੁ ਗੱਡੀਆਂ ਦੇ ਦਿੱਤੀਆਂ ਤੁਸੀਂ।
ਅੱਛਾ, ਹੁਣ ਤੁਸੀਂ ਮੇਰੀ ਧੀ ਵੱਲ ਜਾਂਦੇ ਜੇ। ਮੈਂ ਆਪਣੀ ਧੀ ਨੂੰ ਨਾ ਦਸ ਲੱਖ ਦਾ ਚੈੱਕ ਦਿੱਤਾ ਸੀ ਵੀ ਗੱਡੀ ਤੁਹਾਡੇ ਘਰ ਹੈਗੀ ਆ ਤੇ ਦਸ ਲੱਖ ਲਓ, ਕਿਤੇ ਕੰਮ ਆਊ ਤੁਹਾਡੇ।
ਤੇ ਕੋਈ ਗੱਲ ਨਹੀਂ, ਗੱਡੀ ਉਹ ਕਹਿੰਦੇ ਤੁਹਾਨੂੰ ਦੇ ਦਾਂਗੇ, ਪਰ ਹੁਣ ਥੋੜ੍ਹਾ ਟਾਈਮ ਤਾਂ ਦਿਓ ਨਾ। ਹੁਣ ਤੁਸੀਂ ਕਾਹਲ ਪਈ ਜਾਂਦੇ।
ਉਹ ਦੇਣੀ ਕਦੋਂ ਆ? ਸਿੰਪਲ ਤੇ ਉਹਨਾਂ ਵਿਆਹ ਕੀਤਾ, ਸਰੋਪੇ ਗਲ 'ਚ ਸਾਡੇ 'ਚ ਪਾਤੇ, ਨਾ ਕੋਈ ਮਿਲਣੀ ਨਾ ਕੋਈ ਛਿਲਣੀ।
ਜੇ ਗੱਡੀ ਦੀ ਇੰਨੀ ਜ਼ਰੂਰਤ ਸੀ ਫਿਰ ਪਹਿਲਾਂ ਹੀ ਗੱਲ ਕਰ ਲਈ ਦੀ ਹੋਈ ਦੀ ਹੈ ਨਾ, ਵਿਆਹ ਵਾਲੇ ਦਿਨ ਥੋੜ੍ਹੀ ਗੱਲ ਕਰੀਦੀ ਵੀ ਸਾਨੂੰ ਗੱਡੀ ਚਾਹੀਦੀ ਹੈ।
ਹਾਂ, ਗੱਲਾਂ ਤਾਂ ਨਾ ਭੈਣ ਜੀ ਕਰੋ।
ਉਹ ਤਾਂ ਉਹਨਾਂ ਦੀ ਚੰਗੀ ਹੈ ਵੀ ਜਿਹੜਾ ਉਹਨਾਂ ਨੇ ਵਿਆਹ ਕਰਤਾ, ਚੱਲ ਕੋਈ ਗੱਲ ਨਹੀਂ, ਮਾੜਾ ਚੰਗਾ ਜਿੱਦਾਂ ਦਾ ਵੀ ਹੈ ਵਾ, ਉਹਨਾਂ ਨੇ ਕੀਤਾ ਤਾਂ ਹੈ ਨਾ।
ਭੈਣ ਜੀ, ਤੁਸੀਂ ਵੀ ਚਲਾਕੀਆਂ ਘੱਟ ਹੀ ਮਾਰੋ। ਮੈਂ ਤੇ ਜਦੋਂ ਵੇਖ ਕੇ ਆਏ ਹਾਂ ਨਾ, ਆਉਂਦਿਆਂ ਹੀ ਤੁਹਾਨੂੰ ਕਹਿਤਾ ਸੀ ਵੀ ਅਸੀਂ ਨਾ ਸਿੰਪਲ ਵਿਆਹ ਕਰ ਲੈਨੇ ਆ, ਪਰ ਸਾਨੂੰ ਗੱਡੀ ਚਾਹੀਦੀ ਜੇ, ਸਾਡਾ ਪਿੰਡ 'ਚ ਨੱਕ ਨਹੀਂ ਰਹਿਣਾ। ਹੁਣ ਤੁਸੀਂ ਕਹਿੰਦੇ ਜੇ ਗੱਲ ਹੀ ਨਹੀਂ ਕੀਤੀ।
ਗੱਲ ਕੀਤੀ ਆ, ਉਹ ਕਹਿੰਦੇ ਦੇ ਦਾਂਗੇ, ਤੁਹਾਨੂੰ ਪਹਿਲਾਂ ਵੀ ਕਿਹਾ ਕਿ ਚੱਲ ਗੱਡੀ ਤੁਹਾਨੂੰ ਮਿਲ ਜੂਗੀ, ਪਰ ਹੁਣ ਤੁਸੀਂ ਕਾਹਲ ਹੀ ਪਈ ਜਾਣ ਡੇ।
ਮੇਰੀ ਵੀ ਗੱਲ ਸੁਣ ਲਓ, ਮੁੰਡਾ ਕਹਿੰਦਾ ਜੇ ਜਦੋਂ ਮੈਂ ਅਗਲੀ ਛੁੱਟੀ ਆਉਣਾ ਨਾ, ਗੱਡੀ ਆਈ ਚਾਹੀਦੀ ਆ। ਜੇ ਗੱਡੀ ਨਾ ਆਈ ਨਾ ਤੇ ਕੁੜੀ ਵੀ ਤੁਸੀਂ ਲੈ ਜਿਓ, ਜਾਂ ਕੋਈ ਅਬੀ ਨਬੀ ਹੋ ਗਈ ਨਾ, ਜ਼ਿੰਮੇਵਾਰ ਤੁਸੀਂ ਹੋਗੇ। ਸੁਣੀ ਨਾ ਮੇਰੀ ਗੱਲ?
ਠੀਕ ਹੈ ਭੈਣ ਜੀ, ਹੋਈ
ਕਿੱਡੀ ਚਲਾਕ ਵਾ ਇਹ, ਹੱਦ ਵਾਲੀ ਗੱਲ ਵਾ। ਇਹ ਵਿਆਹ ਵਾਲੇ ਦਿਨ ਦੱਸਿਆ ਸੀ, ਵਿਆਹ ਵਾਲੇ ਦਿਨ ਕਿਉਂ ਦੱਸਿਆ ਸੀ?
ਬਸ ਅੱਗੇ ਕਰਨਾ ਕੋਈ।
ਜਿੱਦਣ ਕੁੜੀ ਵੇਖ ਕੇ ਆਏ ਹਾਂ, ਮੈਂ ਤਾਂ ਉਦਣ ਹੀ ਕਹਿ ਦਿੱਤਾ ਸੀਗਾ ਵੀ ਸਿੰਪਲ ਵਿਆਹ ਕਰਦੇ, ਸਾਨੂੰ ਕੋਈ ਤੰਗੀ ਨੀ ਗੀ ਹੈਗੀ, ਚੱਲ ਮਿਲਣੀਆਂ ਵੀ ਨਾ ਕਰਨ। ਉਹ ਵੀ ਸਰੋਪੇ ਪਾ ਤੇ ਸਾਡੇ ਗਲ 'ਚ, ਹੁਣ ਗੋਲੀ ਵੱਜਣ ਡਈ ਆ ਗੱਡੀ ਦਿੰਦਿਆਂ। ਸੰਦੀਪ ਨਾਲ ਕਰਦੀ ਆ ਗੱਲ ਵੀ ਚੰਗੀ ਤੇਲ ਚੰਬ ਕੀਤੀ।